ਆਹ ਦੇਖੋ ਜੀ ਲਸਣ ਕਿੰਨੀ ਬਹੁਤ ਵਧੀਆ ਲਸਣ, ਦੇਸੀ ਲਸਣ, ਲਾਲ ਲਸਣ। ਆਏ ਸਾਲ ਲਸਣ ਲਾਉਂਦੇ ਹਾਂ ਅਸੀਂ। ਤੇ ਉਹ ਪਰਾਂ ਨਿੰਬੂਆਂ ਦਾ ਬੂਟਾ, ਉਹ ਪਰਲੇ ਪਾਸੇ ਅਮਰੂਦਾਂ ਦਾ ਬੂਟਾ, ਆਹ ਕਮਾਦ ਦੇ, ਆਹ ਰਾਈ ਦੇ ਬੂਟੇ ਜੀ, ਰਾਈ ਦੇ ਖੜੀ, ਇਹ ਰਾਈ ਹੈ। ਥੱਲੇ ਜੀ ਆਹ ਆ ਗਏ ਆਪਣੇ ਮਟਰ, ਬਹੁਤ ਵਧੀਆ ਬੀਜ ਆ ਮਟਰਾਂ ਦਾ। ਗੋਭੀ ਦੇ ਫੁੱਲ ਖੜੇ। ਤੇ ਜੀ ਮੇਥੀ ਖੜੀ, ਮੇਥੀ ਵਿੱਚ ਮੱਖੀ ਫਿਰਦੀ ਛੋਟੀ ਮਖਿਆਲ ਦੀ ਸਹਿ ਲੈਂਦੀ। ਆਹ ਇੱਧਰ ਮਿਰਚਾਂ ਲਾਤੀਆਂ, ਆਹ ਗਾਜਰਾਂ ਜੀ ਵੱਟ ਤੇ, ਆਹ ਪਰਲੇ ਪਾਸੇ ਛੋਲੇ ਤੇ ਮਸਰੀ, ਇਹ ਮੀਂਹ ਦੇ ਪਾਣੀ ਨਾਲ ਹੋ ਗਈ ਜੀ ਖਰਾਬ। ਪਰਲੇ ਪਾਸੇ ਜੀ ਹੈਗੀ ਸਾਡੇ ਕੋਲੇ ਸੌਂਫ ਬੀਜੀ ਹੈ ਸੌਂਫ। ਆਹ ਸਾਡੇ ਕੋਲੇ ਹੈਗਾ ਜੀ ਗੰਢਿਆਂ ਵਾਸਤੇ ਬੀਜ ਦਾ ਫੱਕ ਤਿਆਰ ਕੀਤੇ ਅਗਲੇ ਸਾਲ ਵਾਸਤੇ। ਦੇਸੀ ਗੰਢਾ ਸੀਗਾ ਤੇ ਉਹ ਲਾ ਕੇ ਕਰਿਆ ਤਿਆਰ, ਵਧੀਆ ਹੋ ਗਏ। ਤੇ ਆਹ ਜੀ ਸਾਡੇ ਕੋਲ ਆਲੂ ਆ, ਲਾਲ ਆਲੂ, ਬਹੁਤ ਵਧੀਆ ਲਾਲ ਆਲੂ ਹੈਗਾ। ਤੇ ਉਹ ਹੈਗਾ ਜੀ ਉਹਨਾਂ ਕੁ ਧਨੀਆ। ਉਹ ਸਾਡੇ ਪਰਲੇ ਬਜ਼ੁਰਗ ਬੈਠੇ ਨਾ ਆ ਜਾਂਦੇ ਮੇਰੇ ਕੋਲ ਟਾਈਮ ਪਾਸ ਕਰਾਉਣ। ਆਹ ਇੱਕ ਮੋਟੀ ਲਸਣ ਲੈਂਦੀ, ਵੱਡੀ ਵੱਡੀ ਮੋਟੀ ਲਸਣ ਲੱਗਦਾ ਤਾਂ ਹੈ ਯਾਰ ਇਹ ਵੀ ਜੇ ਜੇ ਹੋਊਗੀ। ਆਪਣੇ ਮੌਸਮ ਦੇਖੋ ਕੀ ਬਣਦਾ, ਲਾ ਰੱਖੀ ਹੈ, ਗੁੱਡਾ ਗੱਡੀ ਕਰ ਰੱਖੀ, ਰੇਹ ਪਾ ਰੱਖੀ ਹੈ। ਬਾਕੀ ਵੇਹਨੇ ਆ, ਮਿਰਚਾਂ ਲਾਤੀਆਂ, ਭਿੰਡੀਆਂ ਵੀ ਲਾਤੀਆਂ ਜੀ ਉਹ ਵੱਟਾਂ ਤੇ। ਸਮਾਨ ਤਾਂ ਖੈਰ ਸਾਡੇ ਕੋਲ ਤਕਰੀਬਨ ਬਹੁਤ ਹੁੰਦਾ ਹੈਗਾ, ਜਿੰਨਾ ਕਹਿ ਦੇ ਓਨਾ। ਹਰਾ ਗੰਢਾ ਵਾਧੂ ਖੜਾ ਹੈ, ਆਹ ਖੜਾ ਹਰਾ ਗੰਢਾ। ਆਹ ਲਸਣ ਥੋੜ੍ਹੀ ਜਿਹੀ ਤੇ ਰੇਹ ਵੱਧ ਪਾਤੀ ਜੀ ਸਾਡੇ ਬੰਦੇ ਨੇ ਤੇ ਕਰਤੀ ਖਰਾਬ, ਇਹ ਬਹਾਲ ਹੀ ਨਹੀਂ ਹੋਈ। ਆਹ ਗੋਭੀ ਲਾ ਰੱਖੀ ਹੈ ਪਰਲੇ ਪਾਸੇ ਜੀ, ਆਹ ਇੱਧਰ ਸਾਰੇ ਜਗ੍ਹਾ ਲਾ ਰੱਖਿਆ ਸਿਸਟਮ। ਦੇਖੋ ਮੇਰੇ ਮਾਲਕ ਦਾ।